ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਐਸੀ ਗੱਲਬਾਤ ਕਰਨ ਜਾ ਰਹੇ ਹਾਂ ਜੋ ਪੰਜਾਬ ਵਿੱਚ ਆਮ ਮਿਲਦੀ ਹੈ। ਬਹੁਤ ਚਿਰ ਤੋਂ ਲੋਕ ਪਖੰਡਾਂ 'ਚ, ਭਰਮਾਂ 'ਚ ਫਸੇ ਪਏ ਆ। ਭਰਮਾਂ 'ਚ ਫਸ ਕੇ ਲੋਕ ਭੁੱਲ ਜਾਂਦੇ ਕਿ ਜਿਸ ਜਗ੍ਹਾ ਤੇ ਜਾ ਰਹੇ ਆ, ਉਹਦੀ ਅਸਲੀਅਤ ਕੀ ਹੈ। ਇੱਕ ਬੰਦਾ ਜਾਂਦਾ ਇੱਕ ਮਜ਼ਾਰ ਤੇ ਆਪਣੇ ਦਿਲ ਨਾਲ ਸੇਵਾ ਕਰਨ। ਜਦੋਂ ਸੇਵਾ ਕਰਦਾ ਉੱਥੇ ਤਾਂ ਬਹੁਤ ਚਿਰ ਸੇਵਾ ਕਰਦਾ ਰਹਿੰਦਾ, ਦਿਲੋਂ ਕਰਦਾ। ਉੱਥੇ ਦਾ ਮੁਖੀ ਖੁਸ਼ ਹੋ ਕੇ ਇੱਕ ਦਿਨ ਸੋਚਦਾ, ਯਾਰ, ਇਹ ਬੜੀ ਸੇਵਾ ਕਰਦਾ, ਇਹਨੂੰ ਕੁਛ ਨਾ ਕੁਛ ਦਿੱਤਾ ਜਾਵੇ। ਉਹਨੂੰ ਬੁਲਾ ਕੇ ਕੋਲ ਕਹਿੰਦਾ ਕਿ ਤੁਸੀਂ ਬੜੇ ਚਿਰ ਤੋਂ ਸੇਵਾ ਕਰ ਰਹੇ ਹੋ, ਮੈਂ ਤੁਹਾਨੂੰ ਕੁਛ ਦੇਣਾ ਚਾਹੁੰਦਾ, ਤੁਸੀਂ ਦੱਸੋ ਕਿ ਕੀ ਤੁਹਾਡੀ ਮੰਗ ਹੈ? ਉਹ ਕਹਿੰਦਾ ਕਿ ਜੇ ਤੁਸੀਂ ਅੱਜ ਮੈਨੂੰ ਦੇਣਾ ਹੀ ਆ ਤਾਂ ਕਿਰਪਾ ਕਰਕੇ ਉਹ ਸਾਹਮਣੇ ਜਿਹੜਾ ਖੋਤਾ ਆ ਬੜਾ ਤਕੜਾ, ਉਹ ਮੈਨੂੰ ਦੇ ਦਿਓ, ਉਹਦੀ ਮੈਨੂੰ ਲੋੜ ਹੈ। ਉਹ ਖੋਤਾ ਲੈ ਲੈਂਦਾ ਤੇ ਉਹ ਖੋਤਾ ਖੁਸ਼ ਹੋ ਕੇ ਦੇ ਵੀ ਦਿੰਦਾ। ਕਹਿੰਦਾ ਨੇ ਮੰਗਿਆ ਕੀ? ਖੋਤਾ। ਤੇ ਕੋਈ ਗੱਲ ਨਹੀਂ, ਖੋਤਾ ਦਿਓ। ਔਰ ਖੋਤਾ ਉਹਦੀ ਲੋੜ ਸੀ। ਆਪਣੇ ਕਸਬੇ ਤੋਂ ਸ਼ਹਿਰ ਤੱਕ ਉਹ ਬਿਜ਼ਨਸ ਕਰਦਾ ਸੀ। ਜਦੋਂ ਬਿਜ਼ਨਸ ਕਰਦਾ ਸੀ, ਧੰਦਾ ਕਰਦਾ ਸੀ, ਕੰਮ ਕਾਰ ਕਰਦਾ ਸੀ, ਤਾਂ ਖੋਤੇ ਤੇ ਭਾਰ ਲੱਦ ਕੇ ਸਮਾਨ ਦਾ ਉਹ ਲੈ ਕੇ ਜਾਂਦਾ ਸੀ। ਤੇ ਬਹੁਤ ਖੋਤੇ ਤੇ ਉਹਨੇ ਭਾਰ ਲੱਦਿਆ ਤੇ ਸ਼ਹਿਰ ਨੂੰ ਜਾ ਕੇ ਵੇਚਦਾ ਸੀ। ਐਵੇਂ ਕਈ ਮਹੀਨੇ ਲੰਘ ਗਏ। ਹੌਲੀ ਹੌਲੀ ਖੋਤਾ ਕਮਜ਼ੋਰ ਹੁੰਦਾ ਗਿਆ, ਭਾਰ ਨਾ ਸਹਿੰਦਾ ਹੋਇਆ, ਤਾਂ ਇੱਕ ਦਿਨ ਖੋਤਾ ਮਰ ਗਿਆ। ਜਦੋਂ ਮਰ ਗਿਆ ਤੇ ਜਿਸ ਰਸਤੇ ਤੇ ਮਰਿਆ, ਉੱਥੇ ਇੱਕ ਦਰਖਤ ਸੀ। ਉਸ ਦਰਖਤ ਦੇ ਥੱਲੇ ਉਹਨੇ ਟੋਆ ਪੁੱਟ ਕੇ ਖੋਤੇ ਨੂੰ ਦੱਬਤਾ। ਕਹਿੰਦਾ, ਇਹਨੇ ਬੜੀ ਸੇਵਾ ਕੀਤੀ ਹੈ, ਇਸ ਕਰਕੇ ਇਹਦਾ ਸਰੀਰ ਰੁਲਣਾ ਨਹੀਂ ਚਾਹੀਦਾ। ਤੇ ਖੋਤਾ ਜਿਹੜਾ ਸੀ ਉਹ ਦੱਬਤਾ, ਉੱਤੇ ਲੇਪ ਕਰਤਾ ਮਿੱਟੀ ਦਾ ਤੇ ਉੱਤੇ ਫੁੱਲ ਰੱਖਤਾ। ਉਹ ਰਸਤਾ ਚੱਲਦਾ ਸੀ। ਜਦੋਂ ਉਸ ਰਸਤੇ ਤੋਂ ਲੋਕੀ ਨਿਕਲਦੇ ਸੀ ਤਾਂ ਕਿਸੇ ਦੋ ਕੁ ਬੰਦਿਆਂ ਨੇ ਦੇਖਿਆ ਕਿ ਇੱਥੇ ਤਾਂ ਲੱਗਦਾ ਕਿਸੇ ਪੀਰ ਦੀ ਮਜ਼ਾਰ ਹੈ।
ਤਾਂ ਉਹਨੇ ਪੀਰ ਦੀ ਮਜ਼ਾਰ ਸਮਝ ਕੇ 1 ਰੁਪਇਆ ਮੱਥਾ ਟੇਕਤਾ। ਹਜੇ ਉਹ ਉੱਥੇ ਹੀ ਬੈਠਾ ਸੀ। ਉਹਨੇ ਕਿਹਾ, ਸੋਚਿਆ ਕਿ ਇਹ ਮੱਥਾ ਟੇਕਿਆ ਤੇ ਦੂਸਰਾ ਦੂਸਰਾ ਮੱਥਾ ਟੇਕਤਾ, ਤੀਸਰਾ ਤੀਸਰਾ ਮੱਥਾ ਟੇਕਤਾ। ਐਵੇਂ ਹੀ ਉਹ ਰਸਤੇ ਚੱਲਦੇ ਹੋਏ ਲੋਕ ਜਾਂਦੇ ਵਾਂਦੇ ਉਸ ਮਜ਼ਾਰ ਨੂੰ, ਉਸ ਖੋਤੇ ਦੀ ਜਿਹੜੀ ਜਗ੍ਹਾ ਸੀ, ਉਹਨੂੰ ਮੱਥਾ ਟੇਕਣ ਚਾਲੂ ਹੋ ਗਏ। ਕੰਮ ਇੰਨਾ ਵੱਧ ਗਿਆ ਕਿ ਉਹਨੇ ਜਗ੍ਹਾ ਬਣਾ ਤੀ, ਉਹਦਾ ਨਾਮ ਰੱਖਿਆ ਪੀਰ ਖੋਤਮ ਸ਼ਾਹ ਕਰਨੀ ਵਾਲੇ ਬਾਬਾ ਜੀ। ਤੋ ਹੌਲੀ ਹੌਲੀ ਉੱਥੇ ਮੰਦਰ ਬਣ ਗਿਆ, ਪੀਰ ਦੀ ਮਜ਼ਾਰ ਬਣ ਗਈ ਉੱਥੇ ਖੋਤਮ ਸ਼ਾਹ ਦੀ। ਤੇ ਜਦੋਂ ਮਜ਼ਾਰ ਬਣੀ ਤਾਂ ਜਿਹੜੇ ਬੰਦੇ ਨੇ ਉਹ ਖੋਤਾ ਦਾਨ ਕੀਤਾ ਸੀ ਪਹਿਲੀ ਮਜ਼ਾਰ ਦੇ ਮੁਖੀ ਨੇ, ਉਹਨੂੰ ਪਤਾ ਲੱਗਾ ਕਿ ਉਹ ਕਹਿੰਦਾ ਇੱਥੇ ਇੱਕ ਪੀਰ ਦੀ ਮਜ਼ਾਰ, ਜਾ ਕੇ ਦੇਖੀਏ ਸਹੀ। ਜੋ ਦੇਖਿਆ ਤਾਂ ਉੱਥੇ ਉਹੀ ਉਹਦਾ ਸੇਵਾਦਾਰ ਬੈਠਾ ਸੀ। ਸੇਵਾਦਾਰ ਜਿਹੜਾ ਬੈਠਾ ਸੀ, ਉਹ ਜਦੋਂ ਮਿਲਿਆ, ਕਹਿੰਦਾ, "ਓਹੋ," ਕਹਿੰਦਾ, "ਤੂੰ ਤਾਂ ਸਾਡਾ ਸੇਵਾਦਾਰ ਸੀ ਤੇ ਬੜਾ ਰੌਣਕਾਂ ਲਾਈਆਂ ਪਈਆਂ।" ਉਹ ਕਹਿੰਦਾ, "ਜੀ ਗੱਲ ਇਹ ਆ ਕਿ ਤੁਹਾਡੇ ਕੋਲ ਛੁਪਾਣਾ ਕੀ ਆ? ਤੁਹਾਡੇ ਕੋਲ ਮੈਂ ਛੁਪਾਣਾ ਕੁਛ ਨਹੀਂ ਹੈ। ਜਿਹੜਾ ਤੁਸੀਂ ਖੋਤਾ ਦਾਨ ਦਿੱਤਾ ਸੀ, ਸੇਵਾ ਕੀਤੀ ਸੀ ਖੋਤੇ ਦੀ, ਉਹ ਖੋਤਾ ਜਿਹੜਾ ਹੈ, ਉਹ ਮੈਂ ਉਹਦੇ ਕੋਲ ਬੜਾ ਹੀ ਸੇਵਾ ਲਈ। ਸੇਵਾ ਲੈਂਦਿਆਂ ਉਹ ਬਿਮਾਰ ਹੋ ਗਿਆ, ਮੈਂ ਦੱਬਤਾ ਇੱਥੇ ਆਣ ਕੇ, ਤੇ ਲੋਕਾਂ ਨੇ ਸਮਝਿਆ ਇਹ ਪੀਰ ਦੀ ਮਜ਼ਾਰ ਆ, ਤੇ ਮੈਨੂੰ ਵੀ ਲੱਗਾ ਕਿ ਇਹਦੇ 'ਚ ਫਾਇਦਾ ਹੈ, ਤੇ ਮੈਂ ਇਹਦਾ ਨਾਮ ਰੱਖਤਾ ਪੀਰ ਖੋਤਮ ਸ਼ਾਹ ਮਜ਼ਾਰ। ਤੇ ਲੋਕ ਮੂਰਖਾਂ ਵਾਂਗੂ ਆਣ ਕੇ ਇਹਨੂੰ ਮੱਥਾ ਟੇਕਦੇ ਰਹੇ ਤੇ ਠੱਗ ਹੁੰਦੇ ਰਹੇ, ਤੇ ਅਸੀਂ ਯਾਰ ਠੱਗਣ ਵਾਸਤੇ ਬੈਠੇ ਆਂ। ਤੋ ਇਸ ਕਰਕੇ ਉਹ ਕਹਿੰਦਾ, "ਤੈਨੂੰ ਇੱਕ ਗੱਲ ਹੋਰ ਸੁਣਾਵਾਂ?" ਕਹਿੰਦਾ, "ਸੁਣਾਓ ਜੀ।" ਕਹਿੰਦਾ, "ਗੱਲ ਇਹ ਹੈ ਕਿ ਜੇ ਤੂੰ ਮੇਰੇ ਕੋਲ ਛੁਪਾ ਨਹੀਂ ਰੱਖਿਆ ਤੇ ਛੁਪਾ ਮੈਂ ਤੇਰੇ ਕੋਲ ਵੀ ਨਹੀਂ ਰੱਖਣਾ।" ਕਹਿੰਦਾ, "ਜਿਸ ਮਜ਼ਾਰ ਤੇ ਤੂੰ ਸ਼ਰਧਾ ਨਾਲ ਸੇਵਾ ਕਰਨ ਜਾਂਦਾ ਸੀ ਮੇਰੇ ਕੋਲ," ਕਹਿੰਦਾ, "ਜਿਹੜੇ ਖੋਤੇ ਨੂੰ ਤੂੰ ਇੱਥੇ ਦੱਬਿਆ, ਉਸ ਖੋਤੇ ਦੀ ਮਾਂ ਜਦੋਂ ਮਰੀ ਸੀ ਤਾਂ ਉਸ ਵਕਤ ਉਸ ਜਗ੍ਹਾ ਤੇ ਮੈਂ ਖੋਤੇ ਦੀ ਮਾਂ ਨੂੰ ਦੱਬਿਆ ਸੀ। ਉਹ ਕਿਸੇ ਪੀਰ ਦੀ ਜਗ੍ਹਾ ਨਹੀਂ ਹੈ, ਉਹ ਖੋਤੇ ਦੇ ਮਾਂ ਦੀ ਜਗ੍ਹਾ ਹੈ।" ਇਸ ਕਰਕੇ ਦੁਨੀਆ ਮੂਰਖ ਬਣ ਰਹੀ ਹੈ ਸਾਡੇ ਕੋਲ ਤੇ ਅਸੀਂ ਮੂਰਖ ਬਣਾਉਣ ਲਈ ਬੈਠੇ ਹਾਂ। ਪੰਜਾਬ 'ਚ ਜ਼ਿਆਦਾਤਰ ਐਵੇਂ ਹੀ ਚੱਲ ਰਿਹਾ ਕਿ ਮਜ਼ਾਰਾਂ ਤੇ ਜਾ ਕੇ ਲੋਕ ਮੱਥੇ ਟੇਕਦੇ ਆ ਔਰ ਪੀਰ ਇਹੋ ਜਿਹੇ ਹੀ ਆ ਖੋਤਮ ਸ਼ਾਹ ਵਰਗੇ। ਤੋ ਇਸ ਕਰਕੇ ਬਚ ਜਾਓ, ਧਰਮੀ ਬਣੋ, ਪਖੰਡੀ ਨਾ ਬਣੋ, ਚੜ੍ਹਦੀ ਕਲਾ 'ਚ ਰਹੋ। ਜਿਸ ਧਰਮ ਨੂੰ ਮੰਨਦੇ ਹੋ, ਉਹਦੇ ਧਰਮਾਂ ਦੇ ਅਸੂਲਾਂ ਨੂੰ ਅਪਣਾਓ। ਚਾਹੇ ਕਿਸੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਕਿਸੇ ਵੀ ਧਰਮ ਨੂੰ ਫੋਲੋ ਕਰਦੇ ਹੋ, ਉਹਨੂੰ ਫਾਲੋ ਕਰੋ। ਜੇ ਤੁਸੀਂ ਪੱਕੇ ਹਿੰਦੂ ਹੋ ਤਾਂ ਪੱਕੇ ਹਿੰਦੂ ਬਣੋ, ਜੇ ਮੁਸਲਮਾਨ ਤਾਂ ਪੱਕੇ ਮੁਸਲਮਾਨ ਬਣੋ, ਜੇ ਸਿੱਖ ਹੈ ਤਾਂ ਪੱਕੇ ਸਿੱਖ ਬਣੋ। ਇਹੋ ਜਿਹੀਆਂ ਮਜ਼ਾਰਾਂ ਤੇ ਮੱਥੇ ਟੇਕਣ ਦਾ ਕੋਈ ਲਾਹਾ ਨਹੀਂ। ਤੋ ਇਸ ਕਰਕੇ ਗੁਰੂ ਨਾਲ ਜੁੜੋ ਔਰ ਆਪਣੇ ਆਪਣੇ ਜੀਵਨ ਨੂੰ ਸਫਲਾ ਕਰੋ। ਇਹੋ ਜਿਹੇ ਮਜ਼ਾਰਾਂ ਤੋਂ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਖੰਡਬਾਜ਼ੀ ਬੰਦ ਕਰੋ।